ਅਨਮੋਲ ਦੇ ਭਾ ਦੀ ਆ ਗਈ ਅੱਜ ਗਰਮੀ, ਤੇ ਹੁਣ ਆਪਾਂ ਇਹਨੇ ਤਾਂ ਅੱਜ ਹੀ ਗਰਮੀ ਮਨਾਉਣੀ ਸ਼ੁਰੂ ਕਰਤੀ ਹਨਾ। ਪੱਖੇ ਤਾਂ ਹਜੇ ਅਸੀਂ ਛੱਡੇ ਨਹੀਂ ਹੈਗੇ। ਤੇ ਆਹ ਦੇਖੋ ਭਾਈ, ਆਹ ਲਿਆਂਦਾ, ਇਹ ਕਹਿੰਦਾ ਮੈਂ ਤਾਂ ਤਰਬੂਜ ਹੀ ਖਾਣਾ। ਹੁਣ ਇਹ ਆਏ ਨਹੀਂ ਪਤਾ ਵੀ ਇਹ ਟੇਢਾ ਕੱਟਿਆ ਗਿਆ ਕਿ ਵਿੰਗਾ ਕੱਟਿਆ ਗਿਆ।
ਬਿੰਗਾ।
ਵਿੰਗਾ, ਇਹ ਵਿੰਗਾ ਕੱਟਿਆ ਗਿਆ ਜੀ।
ਐ ਜਾ ਕੱਟੇ ਤੂੰ
ਚੱਕੋ ਜੀ, ਆ ਜੀ, ਲਓ ਜੀ ਲਓ, ਇਹ ਆਪਾਂ ਕੱਟਤਾ। ਤੇ ਹੁਣ ਲਿਆਓ ਜੀ ਇਹਨੂੰ ਕੱਢਣ ਵਾਸਤੇ ਕੁਛ।
ਮੇਰਾ
ਆ ਆ ਜਾ ਅਨਮੋਲ, ਆ ਜਾ, ਆ ਜਾ। ਨਹੀਂ ਨਹੀਂ, ਆਪਾਂ ਆਪਣੇ ਕੋਲੇ ਆ ਕੇ ਜੁਗਾੜ, ਆਪਾਂ ਹੁਣ ਇਹਦੇ ਨਾਲ ਕੱਢ ਲੈਣਾ ਇਹਨੂੰ। ਆ ਦੇਖ ਤੂੰ, ਇਹ ਹੋ ਗਿਆ ਮੇਰਾ ਵੰਡਾ, ਠੀਕ ਹੈ।
ਹਵਾ ਹੋ ਗਿਆ ਨਾਨੂ ਦਾ ਬੰਦਾ।
ਆ ਹੋ ਗਿਆ ਨਾਨੂ ਦਾ ਵੰਡਾ, ਇਹ ਅੱਧਾ ਰਹਿ ਗਿਆ।
ਆ ਆਹ ਨਾਨੂ ਦਾ, ਆ ਤੁਹਾਡਾ।
ਅੱਛਾ, ਆ ਹੋ ਗਿਆ ਅਨਮੋਲ ਦਾ ਹੈ।
ਹੂੰ
ਤੇ ਭਾਈ ਇਹਨੂੰ ਮੈਨੂੰ ਤਾਂ ਲੱਗਦਾ ਹੈ ਇਸ ਤਰ੍ਹਾਂ ਵਿੱਚੋਂ ਖੁਰਚਣਾ ਪਊਗਾ, ਕਿਉਂਕਿ ਪੀਸ ਨਹੀਂ ਆਪਾਂ ਕਰਦੇ। ਆਪਾਂ ਹੁਣ ਇਹਨੂੰ ਇੱਥੇ ਥਾਲੀ ਭਰ ਲੈਣੀ ਹੈਗੀ ਹੈ।
ਪੀਸ ਕੀ ਤਾਂ ਛੋਟੇ ਛੋਟੇ ਪੀਸ ਵੀ ਨਹੀਂ ਨਿਕਲਣਗੇ।
ਅਨਮੋਲ ਨੂੰ ਸਾਰਾ ਪਤਾ ਵੀ ਕੀ ਬਣੂਗਾ ਇਹਦਾ ਹਨਾ।
ਮੋਟਾ ਮੋਟਾ ਤਾਂ ਨਿਕਲ ਜੂਗਾ, ਪਤਲਾ ਪਤਲਾ ਨਹੀਂ ਨਿਕਲੇਗਾ।
ਆਹ ਆਪਾਂ ਬਾਅਦ ਚ ਕੱਢਾਂਗੇ। ਲੈ ਇੱਕ ਵਾਰੀ ਇਹਨੂੰ ਇੱਥੇ ਰੱਖੋ ਤੇ ਇਹਨੂੰ ਕੱਢ ਲਓ ਪਹਿਲਾਂ ਹਨਾ। ਉਹਨੂੰ ਫਿਰ ਚਮਚੇ ਨਾਲ ਕੱਢਣਾ ਪਊਗਾ ਮੈਨੂੰ ਲੱਗਦਾ। ਅਨਮੋਲ ਖੜ ਇੱਕ ਮਿੰਟ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ, ਵਿੱਚ ਨਾ ਪਾ, ਵਿੱਚ ਨਾ ਪਾ ਪੱਤੇ ਦੇ ਵਿੱਚ ਨਾ ਪਾ। ਇੱਕ ਵਾਰੀ,
ਖਾ ਤਾਂ ਲੈਂਦੇ।
ਇੱਕ ਮਿੰਟ ਬੇਟੇ, ਇੱਕ ਮਿੰਟ। ਆਏ ਨਹੀਂ, ਆਏ ਨਹੀਂ, ਆਪਾਂ ਉਹਦੇ ਚ ਨਮਕ ਪਾ ਕੇ ਫਿਰ ਖਾਵਾਂਗੇ, ਚੰਗਾ। ਓਏ ਮੇਰੇ ਤਾਂ ਉੱਤੇ ਹੀ ਡੁੱਲ ਜਾਣਾ ਸੀਗਾ। ਆਹ ਦੇਖੋ ਤੁਸੀਂ, ਆਹ ਦੇਖੋ ਜੀ, ਅਨਮੋਲ ਨੂੰ ਲੱਗੀ ਪਈ ਆ ਭਾਈ ਕਾਹਲ, ਤੇ ਅਨਮੋਲ ਨੂੰ ਆਇਆ ਹੋਇਆ ਪਿਆ ਵੀ ਕਿਹੜਾ ਇਹ ਗੁਲਾਬੀ ਗੁਲਾਬੀ ਜਿਹੜਾ ਹੈਗਾ ਨਾ, ਲਾਲ ਲਾਲ, ਇਹ ਮੈਂ ਖਾਵਾਂ ਕਿਹੜਾ ਚੱਕ ਕੇ ਛੇਤੀ ਹਨਾ। ਤੇ ਆਪਾਂ ਇਹਨੂੰ ਸਾਰੇ ਨੂੰ ਕੱਢ ਲੈਣਾ ਬਾਹਰ। ਮੈਂ ਤਾਂ ਕੀ ਕਰਦੀ ਹੁੰਦੀ ਆ ਨਾ, ਇਸ ਤਰ੍ਹਾਂ ਕਰਕੇ ਇਹਨੂੰ, ਤੇ ਗਰਮੀਆਂ 'ਚ ਇਹਦਾ ਐਸੇ ਤਰ੍ਹਾਂ ਮੈਂ ਜੂਸ ਵੀ ਬਣਾ ਲੈਂਦੀ ਹੁੰਦੀ ਆ। ਤੇ ਆਹ ਤਾਂ ਹੁਣ ਆਪਾਂ ਛੋਟੇ ਚਮਚੇ ਨਾਲ ਕੱਢਦੇ ਆ। ਖੜ ਜਾ ਇੱਕ ਵਾਰੀ, ਇਹ ਕੜਛੀ ਨੂੰ ਤਾਂ ਆਪਾਂ ਰੱਖੀਏ ਤੇ ਆਪਾਂ ਛੋਟਾ ਚਮਚਾ ਚੱਕੀਏ ਇੱਕ ਵਾਰੀ ਹਨਾ। ਆਹਾ, ਇਹਦੇ ਨਾਲ ਨਿਕਲੂਗਾ ਅਰਮਾਨ ਅਨਮੋਲ। ਹੁਣ ਆਪਾਂ ਆਹ ਦੇਖ, ਇਹਨੂੰ ਵੀ ਇਹਦੇ ਨਾਲ ਹੀ ਖੁਰਚ ਕੇ ਔਖਾ ਹੀ ਨਿਕਲੂਗਾ ਮੈਨੂੰ ਤਾਂ ਲੱਗਦਾ, ਇਹ ਸੌਖਾ ਤਾਂ ਨਹੀਂ ਨਿਕਲਦਾ ਭਾਈ। ਲਓ ਜੀ, ਲਓ ਜੀ, ਨਿਕਲ ਗਿਆ ਜੀ। ਹੁਣ ਆਪਣੇ ਚੱਕਾਂਗੇ ਬਾਟੀਆਂ ਹਨਾ, ਚਾਰ ਬਾਟੀਆਂ, ਚਾਰ ਜਣੇ ਆਪਾਂ ਹੈਗੇ ਆ। ਇੱਕ ਅਨਮੋਲ ਹੈ, ਇੱਕ ਅਨਮੋਲ ਦੀ ਮੰਮਾ, ਇੱਕ ਮੈਂ ਆ ਤੇ ਇੱਕ ਅਨਮੋਲ ਦੇ ਨਾਨੂ ਹੈ। ਤੇ ਭਾਈ ਇਹ ਚਾਰ ਜਾਣੇ ਤੇ ਚਾਰ ਬਾਟੀਆਂ ਆਪਣੀਆਂ, ਤੇ ਆਪਾਂ ਨੇ ਚੱਕ ਕੇ ਬਾਟੀਆਂ ਕੌਲੀਆਂ ਦੇ ਵਿੱਚ ਪਾ ਲੈਣਾ। ਪਲੇਟਾਂ ਹੀ ਚੱਕ ਲਿਓ, ਨਹੀਂ ਬਾਟੀਆਂ ਤੁਹਾਨੂੰ ਉੱਥੇ ਹੁੰਦੀਆਂ ਤਾਂ ਆਪਣੇ ਪਲੇਟਾਂ ਹੀ ਚੱਕ ਲਿਓ। ਲਓ ਜੀ, ਆਪਾਂ ਪਾ ਲਈਏ ਹੁਣ ਇਹਨਾਂ ਨੂੰ ਪਲੇਟਾਂ ਦੇ ਵਿੱਚ ਹਨਾ ਅਨਮੋਲ। ਹੁਣ ਆਪਾਂ ਮੇਰੇ ਨਾਲ ਲੱਗਿਆ ਖੜਾ। ਆਹ ਦੇਖ,
ਮੰਮੀ ਨੇ ਨਹੀਂ ਪਲੇਟ।
ਆ ਲਓ ਜੀ।
ਨਹੀਂ, ਪਲੇਟ ਕਿਹੜੀ ਆ?
ਅਹ ਤੇਰੀ ਜਿਹੜੇ ਚ ਸਾਰਿਆਂ ਤੋਂ ਥੋੜਾ ਉਹ ਤੇਰੀ ਪਲੇਟ ਹੈ, ਜਿਹੜਾ ਚ ਸਾਰਿਆਂ ਨਾਲੋਂ ਜ਼ਿਆਦਾ ਉਹ ਮੇਰੀ ਪਲੇਟ ਹੈ। ਤੇ ਭਾਈ ਆਹ ਚੱਕੋ ਤੇਰਾ, ਚੱਕ ਲਾ ਆ ਤੂੰ ਉੱਤੋਂ ਪਲੇਟ ਚੱਕ ਲਾ ਆਪਦੀ, ਠੀਕ ਹੈ? ਚੱਕ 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 ਫਟਾਫਟ। ਇੱਕ ਪਲੇਟ ਆਹਾ ਇੱਕ ਰਹਿ ਗਈ ਹੈ ਨਾ। ਚੱਲ ਮੈਂ ਤਾਂ ਬਈ ਥਾਲੀ 'ਚ ਹੀ ਖਾ ਲੂੰ, ਮੈਨੂੰ ਤਾਂ ਥੋੜਾ ਹੀ ਠੀਕ ਹੈ, ਜ਼ਿਆਦਾ ਨਹੀਂ ਆਪਾਂ ਖਾਂਦੇ। ਚਲੋ ਠੀਕ ਹੈ ਜੀ, ਆਜੋ ਭਾਈ ਤੁਸੀਂ ਵੀ ਛਕੋ ਸਾਰੇ ਜਾਣੇ ਆ ਕੇ। ਤੇ ਆਪਾਂ ਤਰਬੂਜ ਲਿਆ ਕੱਟ ਤੇ ਗਰਮੀਆਂ ਦੀ ਕਰਤੀ ਜੀ ਸ਼ੁਰੂਆਤ। ਤੇ ਆਹ ਹੁਣ ਸਾਰਿਆਂ ਨੂੰ ਵੰਡੇ ਵੰਡੇ ਦਾ ਹੋਰ ਪਾ ਦਿੰਨੇ ਆਪਾਂ ਥੋੜਾ ਥੋੜਾ ਜਿਹੜਾ ਆਊਗਾ। ਤੇ ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।
ਤਰਬੂਜ ਦੀ।